ਕੰਟੀਟਲ ਜਿਹੜੇ ਬਾਰੇ ਫੰਸੀ ਦੇਖੋ ਅੱਜ ਅਸੀਂ ਅੰਮ੍ਰਿਤਸਰ ਜਿਹੜੇ ਦੇ ਵਿੱਚ ਜਿਹੜੀ ਯੋਜਨਾ ਵਾਸਤੇ ਹੈ ਤਾਂ ਰਹੀ ਹੈ ਵਿਦਾਇਤ ਇਸ ਨੀ 44 ਬੱਚਿਆਂ ਨੂੰ 1932000 ਰੁਪਏ ਦੇ ਜਿਹੜੇ ਚੈੱਕ ਨੇ ਇਹ ਡਿਸਟ੍ਰੀਬਿਊਟ ਕੀਤੇ ਨੇ ਇਹ ਸਕੀਮ ਬੇਸਿਕਲੀ ਉਹਨਾਂ ਬੱਚਿਆਂ ਵਾਸਤੇ ਹੈ ਜਿਹੜੇ ਬੱਚੇ ਕਿਸੇ ਤਰ੍ਹਾਂ ਨਾਲ ਸਮਾਜਿਕ ਆਰਥਿਕ ਸੰਗਿਆ ਤੋਂ ਬਚਤ ਰਹੇ ਨੇ ਕੋਈ ਅਨਾਥ ਨੇ ਜਾਂ ਜਿਨ੍ਹਾਂ ਦੇ ਕੋਈ ਬੇਸਹਾਰਾ ਨੇ ਉਹ ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਵਾਸਤੇ ਇਹ ਜਿਹੜੀ ਸਕੀਮ ਆਪ ਕੋ ਦਿੱਤੀ ਗਈ ਹੈ ਆ ਔਰ 4000 ਰੁਪਏ ਪ੍ਰਤੀ ਮਹੀਨਾ ਹਰ ਬੱਚੇ ਨੂੰ ਦਿੱਤਾ ਜਾਂਦਾ ਜਿਹੜਾ ਜਿਹੜਾ ਖਰਚ ਕਰਨਾ ਉਹ ਸਿਰਫ ਪੜਾਈ ਵਾਸਤੇ ਖਰਚ ਹੋਣਾ ਹੈ ਇਹ ਬੱਚੇ ਜਿਹੜੇ ਨੇ ਉਹ ਕਿਤੇ ਵੀ ਆਪ ਦੀ ਇਹਨਾਂ ਦੇ ਪੇਰੈਂਟਸ ਜਾਂ ਗੁਆਰਡੀਅਨਸ ਜਿੱਥੇ ਵੀ ਚਾਹਣ ਉਹਨਾਂ ਨੂੰ এডੂਕੇਸ਼ਨ ਦਿਵਾ ਸਕਦੇ ਨੇ ਔਰ ਚਾਹੇ ਉਹ ਪ੍ਰਾਈਵੇਟ ਸਕੂਲ ਹੋਵੇ ਚਾਹੇ ਸਰਕਾਰੀ ਸਕੂਲ ਹੋਵੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਸਕੀਮ ਆ ਇਹ ਸਾਡੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੂੰ ਅੱਗੇ ਵਧਣ ਦੇ ਮੌਕੇ ਜਿਹੜੇ ਆ ਉਹ ਨਹੀਂ ਮਿਲੇ ਨਹੀਂ ਮਿਲ ਰਹੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਜਿਹੜੀ ਸਕੀਮ ਆ ਔਰ ਉਹਨਾਂ ਵਾਸਤੇ ਬੜੀ ਲਾਹੇਵੰਦ ਸਕੀਮ ਇਹ ਜਿਹੜੀ ਆ ਉਹ ਸਭ ਤੋਂ ਹੋਊਗੀ ਸੋ ਮੈਂ ਆਪਣੇ ਵੱਲੋਂ ਆਪਣੇ ਜ਼िला ਪ੍ਰਸ਼ਾਸਨ ਦਾ ਸਤਿ ਆਕਾਂ ਸਤਿ ਮਾਨਯੋਗ ਡਿਪਟੀ ਕਮਿਸ਼ਨਰ ਸਾਡੇ ਸ਼੍ਰੀਪੰਚਾਪਪੂਰੀ ਸਾਹਿਬ ਦਾ ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਇਹ ਫੰਕਸ਼ਨ ਆਰਗੇਨਾਈਜ਼ ਕਰਾਇਆ ਵੈਸੇ ਵੀ ਜਿੰਨੇ ਵੀ ਸਾਡੇ ਕੰਮ ਉਪ ਹੇ ਨੇ ਅੰਮ੍ਰੋਸਰ ਜਿਹੜੇ ਤੇ ਬਹੁਤ ਉਹਨੂੰ ਕੁਡਿਸ਼ੀਅਸਲੀ ਜਿਹੜਾ ਹੈਲਪ ਕਰ ਰਹੇ ਨੇ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਸਕੀਮ ਨੂੰ ਮਤਲਬ ਵੱਤ ਤੋਂ ਵੱਤ ਬੱਚਿਆਂ ਤੱਕ ਪਹੁੰਚਾਉਣ ਵਾਸਤੇ ਆਪਣੇ ਪ੍ਰਸ਼ਾਸਨ ਨਾਲ ਪੂਰਾ ਜਿਹੜਾ ਹੈ ਸੋ ਮੈਂ ਇਹਨਾਂ ਬੱਚਿਆਂ ਨੂੰ ਬੱਚੇ ਜਿਹੜੇ ਅੱਜ ਤੱਕ ਨਾਲ ਇਹ ਆਪਣੀ ਔਰ 4000 ਰੁਪਏ ਪ੍ਰਤੀ ਮਹੀਨਾ ਦੇ ਕਾਸ਼ੀ ਲਈ ਨਮਸ਼ੁਦ ਖਾਨ ਨਾਮ ਦੇ ਨਾਲ ਔਰ ਉਮੀਦ ਕਰਦਾ ਹਾਂ ਕਿ ਜਰੂਰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚੇਗਾ